ਬੰਦੇ ਦੀ ਸਰੇਆਮ ਗਲਤੀ ਨੇ ਲਿਆ ਕੇ ਵਿੱਚ ਗੱਡੀ ਮਾਰੀ ਜਮਾ ਯਾਰ, ਬਹੁਤ ਤੇਜ਼ ਗੱਡੀ।
ਕੈਮਰੇ ਚ ਆਜੂ, ਕੈਮਰੇ ਦੀ।
ਐ ਬਾਈ, ਕੈਮਰੇ ਜੂਤ ਤੇ ਨਹੀਂ ਵੈਸੇ ਪਤਾ।
ਉਹਨਾਂ ਨੂੰ ਬਾਈ ਪੰਦਰਾਂ ਪੰਦਰਾਂ ਦਿਨਾਂ ਤੋਂ ਬਾਅਦ ਐਡਮਿਟ ਤੋਂ ਹੁਣ ਛੁੱਟੀ ਮਿਲੀ ਸੀਗੀ ਪਰਸੋਂ।
ਅੱਛਾ,
ਪੰਦਰਾਂ ਦਿਨ ਇਨਫੈਕਸ਼ਨ ਸੀਗੀ ਆ ਸੁਪਰ ਆ, ਨਹੀਂ ਨਹੀਂ, ਜਿਹੜੇ ਸਾਡੇ ਰਿਸ਼ਤੇਦਾਰ ਆ ਉਹਨਾਂ ਨੂੰ ਹੁਣੀ ਛੁੱਟੀ ਦਵਾ ਕੇ ਲਿਆਏ ਸੀਗੇ।
ਤੁਹਾਨੂੰ ਤੁਹਾਨੂੰ ਆਪ ਨੂੰ? ਹਾਂ ਹਾਂ, ਇੱਥੇ ਗੱਡੀ ਸੀ।
ਹਾਂ,
ਅੱਛਾ ਅੱਛਾ, ਨਹੀਂ ਇਹਦੇ ਚ ਕਿਹੜੀ ਚੀਜ਼ ਤੁਹਾਡਾ ਬੰਦਾ ਇਹਦੇ ਸੀ ਖੜੀ ਗੱਡੀ
ਇਹਦੇ ਖੜੀ ਚ ਆਇਆ, ਕਹਿੰਦੇ ਪਿੱਛੋਂ ਐਡੀ ਲਾਟ ਨਿਕਲਦੀ ਸੀ ਵੱਡੀ।
ਖੜੀ ਜੇ ਮਾਰੀ ਜੀ। ਕੌਣ ਬੰਦਾ?
ਹਾਂ, ਇਹਦੀ।
ਬੰਦਾ ਕੀ ਕਰੂ ਬਾਈ ਜੀ? ਆਹ ਆਦੇਸ਼ ਹਸਪੀਟਲ ਦੇ ਬਿਲਕੁਲ ਸਾਹਮਣੇ ਖੜ੍ਹੇ ਆ। ਪੰਦਰਾਂ ਦਿਨਾਂ ਬਾਅਦ ਇਨਫੈਕਸ਼ਨ ਤੋਂ ਠੀਕ ਹੋਣ ਤੋਂ ਬਾਅਦ ਬੰਦਾ ਇਹ ਜਿਹੜਾ ਬਾਹਰ ਆਇਆ ਸੀ ਅਤੇ ਬਾਹਰ ਆਉਂਦੇ ਹੀ ਪੰਦਰਾਂ ਮਿੰਟਾਂ 'ਚ ਐਕਸੀਡੈਂਟ ਹੋ ਗਿਆ ਅਤੇ ਦੁਬਾਰੇ ਹਸਪੀਟਲ 'ਚ ਜਾਣਾ ਪੈ ਗਿਆ। ਆਹ ਬੀ ਐਮ ਡਬਲਯੂ ਜਿਹੜੀ ਆ, ਇਹ ਓਵਰ ਸਪੀਡ ਆ ਰਹੀ ਸੀਗੀ ਅਤੇ ਇਹਨੇ ਰੋਂਗ ਸਾਈਡ ਲਿਆ ਕੇ ਜਿਹੜੀ ਇਹ ਫੀਗੋ ਦੇ ਵਿੱਚ ਸਿੱਧੀ ਟੱਕਰ ਮਾਰਤੀ ਅਤੇ ਜਿਹਦੇ ਕਰਕੇ ਸਨ ਮੁੰਡਿਆਂ ਦੇ ਬਹੁਤ ਜਿਹੜੀਆਂ ਸੱਟਾਂ ਲੱਗੀਆਂ। ਬਾਕੀ ਸਿਰੇ ਲੋਕਾਂ ਦੇ ਦੱਸਣ ਮੁਤਾਬਕ ਬਾਈ ਦੱਸਿਆ ਜਾਂਦਾ ਵੀ ਬੰਦੇ ਦਾ ਜਿਹੜਾ ਕੋਈ ਕੋਈ ਨਸ਼ਾ ਪੱਤਾ ਕੀਤਾ ਹੋਇਆ ਸੀ, ਜਿਹੜਾ ਉਹ ਤੋਂ ਸਿੱਧਾ ਖੜ੍ਹਾ ਨਹੀਂ ਹੋਇਆ ਜਾਂਦਾ ਸੀਗਾ। ਅਤੇ ਆਹ ਦੇਖੋ, ਰੋਂਗ ਸਾਈਡ ਲਿਆ ਕੇ ਜਿਹੜਾ ਬੰਦਾ ਹਸਪੀਟਲ 'ਚੋਂ ਪੰਦਰਾਂ ਦਿਨਾਂ ਬਾਅਦ ਜਿਹਨੂੰ ਛੁੱਟੀ ਮਿਲੀ ਸੀ, ਆਹ ਫੋਰਡ ਗੱਡੀ ਫਿਗੋ ਅਤੇ ਇਹਦੇ ਵਿੱਚ ਮਾਰੀ ਸਿੱਧੀ ਲਿਆ ਕੇ ਅਤੇ ਬਿਲਕੁਲ ਗੱਡੀ ਜਿਹੜੀ ਆ ਉਹਨਾਂ ਦੇ ਬਹੁਤ ਸਾਰਾ ਸੱਟਾਂ ਵੱਜੀਆਂ। ਇਹਦੇ ਜਿਹੜੇ ਆ ਏਅਰ ਬੈਗ ਤੁਸੀਂ ਦੇਖ ਸਕਦੇ ਹੋ ਵੀ ਖੁੱਲ੍ਹ ਚੁੱਕੇ ਨੇਗੇ। ਇਹਦੇ ਆਪਾਂ ਮੰਨੀਏ ਵੀ ਏਅਰ ਬੈਗ ਜਿਹੜੇ ਆ ਓਵਰ ਸਪੀਡ 'ਤੇ ਹੀ ਖੁੱਲ੍ਹਦੇ ਨੇਗੇ ਅਤੇ ਇਹਦੇ ਏਅਰ ਬੈਗ ਜਿਹੜੇ ਖੁੱਲ੍ਹੇ ਪਏ ਨੇ ਗੱਡੀ ਦੇ, ਬਿਲਕੁਲ ਮੂਹਰੋਂ ਖਤਮ ਹੋ ਗਈ ਅਤੇ ਬੀ ਐਮ ਡਬਲਯੂ ਅਤੇ ਫੋਰਡ ਦੀ ਇਹ ਜਿਹੜੀ ਆ ਟੱਕਰ ਹੋਈ ਆ ਆਦੇਸ਼ ਹਸਪੀਟਲ ਦੇ ਬਿਲਕੁਲ ਸਾਹਮਣੇ। ਅਤੇ ਇਹ ਬੰਦੇ ਜਿਹੜੇ ਫੋਰਡ ਵਾਲੇ ਸੀਗੇ, ਇਹ ਬੰਦੇ ਆਪਣੇ ਜਾਣਕਾਰ ਸੀ। ਜਦੋਂ ਇਹਨਾਂ ਨੇ ਫੋਨ ਕੀਤਾ ਅਤੇ ਇਹ ਬੰਦੇ ਨੂੰ ਜਿਹੜਾ ਪੁਲਿਸ ਫੜ ਕੇ ਲੈ ਗਈ ਹੈ। ਦੇਖੋ ਅੱਗੇ ਕੀ ਕਾਰਵਾਈ ਕਰਦੀ ਹੈ ਪੁਲਿਸ, ਨਹੀਂ ਕੀ ਕਰਦੀ। ਅਤੇ ਪਰ ਜਦੋਂ ਬੰਦੇ ਦੀ ਮਾੜੀ ਕਿਸਮਤ ਹੋਵੇ, ਪੰਦਰਾਂ ਦਿਨਾਂ ਬਾਅਦ ਹਸਪੀਟਲ 'ਚੋਂ ਬਾਹਰ ਨਿਕਲਿਆ ਅਤੇ ਨਾਲ ਬੁੜੀਆਂ ਸੀਗੀਆਂ, ਬੁੜੀਆਂ ਦੇ ਵੀ ਕੁਛ ਸੱਟਾਂ ਲੱਗੀਆਂ ਨੇ। ਅਤੇ ਕੋਆਪਰੇਟ ਘਰਾਣੇ ਦੇ ਕਿਸੇ ਲੜਕੇ ਨੇ ਸਿੱਧੀ ਗੱਡੀ ਲਿਆ ਕੇ, ਆਹ ਦੇਖੋ ਗੱਡੀ ਕਿੱਥੇ ਠੋਕੀ। ਅਤੇ ਉੱਥੇ ਆਸੇ ਪਾਸੇ ਰੇਹੜੀਆਂ ਵਾਲਿਆਂ ਦਾ ਦੱਸਣ ਦਾ ਮੁਤਾਬਕ ਵੀ ਗੱਡੀ ਜਿਹੜੀ ਹੈ ਇਹ ਬਹੁਤ ਸਪੀਡ ਨਾਲ ਉੱਚੀ ਬੁੜਕੀ ਦੇ ਪਿੱਛੇ ਗਈ ਅਤੇ ਤੁਸੀਂ ਦੇਖ ਸਕਦੇ ਹੋ ਵੀ ਸਿੱਧੀ ਟੱਕਰ ਹੋ ਗਈ ਇਹਨਾਂ ਦੋਵਾਂ ਦੀ। ਅਤੇ ਇਹਨੇ ਰੋਂਗ ਸਾਈਡ, ਉਹ ਦੇਖੋ ਵੀ ਗੱਡੀ ਕਿੱਥੇ ਖੜ੍ਹੀ ਹੈ, ਰੋਂਗ ਸਾਈਡ ਦੂਜੀ ਸਾਈਡ ਆਈ ਖੜ੍ਹੀ ਹੈਗੀ। ਅਤੇ ਇਸ ਸਾਈਡ ਉਹ ਆਪਦੀ ਗੱਡੀ ਸਿੱਧੀ ਜਾ ਰਹੀ ਸੀ ਅਤੇ ਦੂਜੀ ਸਾਈਡ ਤੋਂ ਲਿਆ ਕੇ ਆ ਬੀ ਐਮ ਡਬਲਯੂ ਵਾਲੇ ਨੇ ਗੱਡੀ ਬਿਲਕੁਲ ਦੀ ਸੱਤਿਆਨਾਸ਼ ਕਰਤੀ। ਜਿਹੜਾ ਬੰਦਾ ਮਸਾਂ ਹਸਪੀਟਲ 'ਚੋਂ ਨਿਕਲਿਆ ਸੀ, ਉਹਨੂੰ ਦੁਬਾਰੇ ਹਸਪੀਟਲ 'ਚ ਪਾਤਾ। ਦੇਖੋ।